ਰਾਮ ਨਾਲ ਚਲਾ ਕੇ ਪੁਲਿਸ ਰੇਂਜ ਚਲੇ ਹੈ ਹੈ ਇਹਨਾਂ ਦੇ ਬ੍ਰੇਕ ਅਗੂ ਦੇ ਵਿੱਚ ਟੁੱਟ ਗਏ ਇਹਨੂੰ ਪੁਲਿਸ ਰੇਂਜ ਜਾ ਕੇ ਬੰਦ ਕਰਾ ਦੇ ਬੋਲੀ ਬੋਲੀ ਨਹੀਂ ਪਟਾਉਂਦਾ ਨਹੀਂ ਆਰਾਮ ਨਾਲ ਖਾ ਮੈਂ ਵੀ ਆਇਆ ਪੁਲਿਸ ਨੇ ਚਲ ਐਨਾ ਨੰਬਰ ਪਲੇਟ ਵਿੱਚ ਕਿਉਂ ਰੱਖੀ ਹੈ ਟੁੱਟ ਗਈ ਸੀ ਜੀ ਟੁੱਟ ਗਈ ਸੀ ਤੇ ਨਵੀਂ ਲਵਾਓ ਕੱਖ ਹਾਂ ਜੀ ਲਵਾਣੀ ਤੇਨੂੰ ਇਹ ਪਤਾ ਇਹ ਜਿਸ ਬੰਦੇ ਦਾ ਐਡਰੈਸ ਸਾਡੇ ਸਾਡੇ ਪੁਲਿਸ ਦੇ ਸਿਸਟਮ ਵਿੱਚ ਆਇਆ ਅਮਰਸਰ ਮੈਂ ਅਮਰਸਰ ਵੀ ਪੁਲਿਸ ਟੀਮ ਭੇਜੀ ਆਪਣੀ ਇਹ ਮਤ ਕਰੋ ਕਿ ਤੁਸੀਂ ਹੁਸ਼ਿਆਰਪੁਰ ਵਿੱਚ ਸਟੰਟ ਮਾਰ ਜੂਗਾ ਕਿ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਕਿ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ ਅਸੀਂ ਅਮਰਸਰ ਵੀ ਜਾਣਾ ਉਹਦੇ ਘਰ ਇਹ ਕਿਹਦਾ ਪਰ ਤੂੰ ਲੱਕੀ ਲਈ ਤੂੰ ਸਾਨੂੰ ਮਿਲ ਗਿਆ ਇੱਥੇ ਡਿਊ ਅਜੇ ਕਿੰਨੀ ਹੋ ਗਈ ਚਲਾਣ ਬਹੁਤ ਪੜਿਆ ਕਾਨੂੰਨ ਲੱਗ। ਜਿਹੜੀ ਸਮਾਂ ਇਹ ਸਭ ਇਹ ਪਾਉਂਦੇ ਰਹੇ ਸੀ। ਅੱਜ ਇਹਨਾਂ ਨੇ ਜਿਹੜੀ ਕਰਦੋਤ ਕੀਤੀ ਸ਼ਹਿਰ ਦੇ ਵਿੱਚ ਇਹਨਾਂ ਨੇ ਇਸ ਮੋਟਰਸਾਈਕਲ 'ਤੇ ਦੋ ਸੀਗੇ। ਵੱਡੇ ਵੱਡੇ ਹੈਲਮਟ ਪਾਏ ਆ ਜਿਹਦੇ ਉੱਪਰ ਉਹ ਬڑے بڑے ਕਾਨੂੰਨ ਜੇ ਲੱਗੇ। ਹਾਂਜੀ। ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ। ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ। ਇਹ ਟੱਕਰ ਨੂੰ ਜਿਹੜਾ ਦੂਸਰਾ ਮੋਟਰਸਾਈਕਲ ਆ ਉਹਦੇ ਪਿੱਛੇ ਵੀ ਆਪਾਂ ਪਏ ਛੜਨਾ ਉਹ ਵੀ ਨਹੀਂਗਾ ਠੀਕ ਹੈ ਕਿ ਨਹੀਂ ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ ਤੁਸੀਂ ਨਹੀਂ ਸੀਗੇ ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ ਤੁਸੀਂ ਕਿਉਂ ਦਿੱਤਾ ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ ਹੁਸ਼ਿਆਰਪੁਰ ਪੁਲਿਸ ਤੋਂ ਜੀ ਜਿਹੜੀ ਨਿਗਾਹ ਆ ਉਹ ਵੱਜੋਗੇ ਠੀਕ ਹੈ ਐਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਐ ਸੋਸ਼ਲ ਮੀਡੀਆ ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ ਉਹਨਾਂ ਦੀ ਬਾਜ ਵਰਗੀ ਨਿਗਾਹ ਹਰ ਟਾਈਮ ਹੀ ਉਹ ਜਦੋਂ ਕਿ ਹਜੇ ਵੀਡੀਓ ਚੱਲਦੀ ਐ ਉਹ ਤੁਰੰਤ ਜਿਹੜੇ ਸਾਨੂੰ ਕੌਮ ਔਰ ਤੁਹਾਡੀ ਵੀਡੀਓ ਜਿਹੜੀ ਐ ਪੂਰੇ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਐ ਠੀਕ ਐ ਕਿ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ ਹੁਣ ਮੋਟਰ ਉਹਦੇ ਉੱਪਰ ਪਹਿਚਾਣ ਤੇ ਨਹੀਂ ਸੀਗੀ ਠੀਕ ਐ ਕਿ ਨਹੀਂ ਆ ਲੈ ਹੁਣ ਗਿਫਟ ਤੇਰਾ ਜਿਹੜਾ ਮੋਟਰਸਾਈਕਲ ਐ ਇਹ ਅਸੀਂ ਬੰਦ ਕਰ ਦਿੱਤਾ ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਨਹੀਂ ਦੱਸੀ ਪੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ ਆਪਣੀ ਜਾਨ ਖਤਰੇ 'ਚ ਪਾਈ ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਏ ਇਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ ਕਿਉਂਕਿ ਤੇਰਾ ਐਡਰੈਸ ਆ ਰਿਹਾ ਅਮਰਸਰ ਦਾ ਤੈਨੂੰ ਇਹ ਪਤਾ ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ ਮੈਂ ਸਵੇਰੇ ਐਸ ਐਚਓ ਬੀ ਡਿਵੀਜ਼ਨ ਅਮਰਸਰ ਐਸ ਐਚਓ ਡੀ ਡਿਵੀਜ਼ਨ ਅਮਰਸਰ ਨੂੰ ਕਰਕੇ ਦੱਸਿਆ ਇੱਚ ਤੇਰਾ ਐਡਰੈਸ ਆ ਰਿਹਾ ਗੁਰੂ ਨਾਨਕ ਕਲੋਨੀ ਤਰਨਤਨ ਰੋਡ ਅੰਮ੍ਰਿਤਸਰ ਹਾਊਸ ਨੰਬਰ 82 ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ ਪਰ ਉਹ ਗਸ਼ਤ ਦੌਰਾਨ ਤੇਰਾ ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ ਆਹ ਦਾ ਪੁੱਤ ਮੋਟਰਸਾਈਕਲ ਤੇਰਾ ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਗਾ ਤੇ ਮੋਟਰਸਾਈਕਲ ਤੈਨੂੰ ਮਿਲ ਜਾਊਗਾ ਤੇ ਨਹੀਂ ਤੇ ਪੁੱਤੇ ਪੁਲਿਸ ਪ੍ਰਾਪਰਟੀ ਬਣ ਗਈ ਵੀ at gna university see potential in everyone and everything around us we drive innovation and entrepreneurship we groom competent global citizens to effect positive change around them